ਗੁਰਦਾਸਪੁਰ ਚ ਤੜਕਸਾਰ ਲੁਟੇਰਿਆਂ ਦਾ ਕਹਿਰ ਲੁਟੇਰਿਆਂ ਦਾ ਅਤੰਕ ਦੇਖਣ ਨੂੰ ਮਿਲਿਆ ਹਥਿਆਰਬੰਦ ਮੋਟਰਸਾਈਕਲ ਤੇ ਸਵਾਰ ਲੁਟੇਰਿਆਂ ਵੱਲੋਂ ਤੜਕਸਾਰ ਸਬਜ਼ੀ ਮੰਡੀ ਚ ਜਾਣ ਵਾਲੇ ਲੋਕਾਂ ਤੇ ਧਾਵਾ ਬੋਲਿਆ ਗਿਆ ਕਈ ਲੋਕਾਂ ਨੂੰ ਵਕ ਵਕ ਥਾਵਾ ਤੇ ਘੇਰ ਘੇਰ ਕੁੱਟਮਾਰ ਕੀਤੀ ਗਈ ਹੈ ਉਹਨਾਂ ਤੋਂ ਲੁੱਟ ਕੀਤੀ ਗਈ ਹੈ ਮਲਜਮਾਂ ਵੱਲੋਂ ਪੀੜਤਾਂ ਨੂੰ ਰਸਤੇ 'ਚ ਘੇਰ ਉਹਨਾਂ ਦੀ ਬੁਰੇ ਤਰੀਕੇ ਨਾਲ ਕੁੱਟਮਾਰ ਕਰ ਉਹਨਾਂ ਦੀ ਲੁੱਟਮਾਰ ਕੀਤੀ ਗਈ ਹੈ ਹਮਲਾਵਰਾਂ ਨੇ ਕਿਸੇ ਦੀ ਲੱਤ ਤੋੜ ਦਿੱਤੀ ਤਾਂ ਕਿਸੇ ਦੀ ਬਾਹ ਤੋੜੀ ਗਈ ਹੈ ਦਿਹਾੜੀਦਾਰਾਂ ਕੋਲੋਂ ਵੀ ਡਰਾ ਧਮਕਾ ਮਲਜਮਾਂ ਵੱਲੋਂ ਪੈਸੇ ਖੋਹੇ ਗਏ ਨੇ ਪੈਸੇ ਨਾ ਮਿਲਣ ਤੇ ਮਲਜਮਾਂ ਵੱਲੋਂ ਦਿਹਾੜੀਦਾਰ ਲੋਕਾਂ ਦੀ ਬੁਰੇ ਤਰੀਕੇ ਨਾਲ ਬੇਰਹਿਮੀ ਨਾਲ ਕੁੱਟਮਾਰ ਕੀਤੀ ਗਈ ਹੈ ਦਾਤਰਾ ਨਾਲ ਹਮਲਾ ਕੀਤਾ ਗਿਆ ਦੱਸਿਆ ਜਾ ਰਿਹਾ ਹੈ ਕਿ 8 ਦੇ ਕਰੀਬ ਲੋਕਾਂ ਨੂੰ ਮੁਜਮਾ ਵੱਲੋਂ ਆਪਣਾ ਸ਼ਿਕਾਰ ਬਣਾਇਆ ਗਿਆ ਜਾਣਕਾਰੀ ਮੁਤਾਬਕ ਇਹਨਾਂ ਪੀੜਤਾਂ 'ਚ ਆਜਿਆਂ ਤੋਂ ਇਲਾਵਾ ਦਿਹਾੜੀਦਾਰ ਲੋਕ ਵੀ ਮੌਜੂਦ ਸੀ ਜ਼ਿਆਦਾਤਰ ਲੋਕਾਂ ਨੂੰ ਇਹਨਾਂ ਬਦਮਾਸ਼ਾਂ ਵੱਲੋਂ ਬਰਿਆਰ ਬਾਈਪਾਸ ਤੇ ਆਪਣਾ ਨਿਸ਼ਾਨਾ ਬਣਾਇਆ ਗਿਆ ਜਾਣਕਾਰੀ ਮੁਤਾਬਕ ਜ਼ਖਮੀ ਕਈ ਲੋਕਾਂ ਦਾ ਹਸਪਤਾਲ 'ਚ ਇਲਾਜ ਚੱਲ ਰਿਹਾ ਹੈ ਇਸੋ ਵੱਡੀ ਵਾਰਦਾਤ ਤੋਂ ਬਾਅਦ ਲੋਕਾਂ ਚ ਦਸ਼ਾ ਦਾ ਮਾਹੌਲ ਬਣਿਆ ਹੋਇਆ ਹੈ ਤੇ ਮੁਜ਼ਮਾ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। ਉਹ ਢੋਮੇ ਸਾਈਕਲ ਦੇ ਆਉਂਦੇ ਆ ਤੇ ਬਸ ਬੰਦੇ ਗੱਡੀ ਹੱਤੀ ਪੈ ਗਏ ਮੇਰੇ। ਕੀ ਕਰਦੇ ਹੋ ਤੁਸੀਂ? ਐਸੇ ਦਿਹਾੜਾ ਲਾਈ ਦੇ ਮੰਡੀ ਲਾਈ ਦੀ ਆ। ਤੇ ਕਿੰਨੇ ਬੰਦੇ ਆਈ ਟੀ ਆਈ ਆਹੋ। ਕਿ ਹੋਰ ਵੀ ਕਈਆਂ ਨੂੰ ਪੇਸ ਲਿਆ। ਬਥੇਰਿਆਂ ਨੂੰ ਪਦੇ ਪੇ ਮੈਂ ਤੇ ਮਸਾਈਕਲ ਦੇ ਆਉਂਦੇ ਰੇ ਮੇਰੇ ਹੱਥੀ ਪੇ ਮੇਰੇ ਸਭ ਕੁਬੀਰ ਵੀ ਪਾਰ ਦਿੱਤੀ ਬਣਾਣ। ਕੀ ਹੋਇਆ ਝੋਲਾ ਹੀ ਉਹਦੇ ਵਿੱਚ ਬੈਂਕ ਦੀਆਂ ਕਾਪੀਆਂ ਹੀ ਵਿੱਚ ਵੇਜੇ ਕੈਸ ਵਾਲੀਆਂ ਕਾਪੀਆਂ ਹੀ ਕਹਿੰਦੇ ਕੀ ਸੀ ਕਾਦੇ ਪਾਸੇ ਕਹਿੰਦੇ ਪੈਸੇ ਮੈਂ ਭਰਾ ਹੀ ਨਹੀਂ ਪੈਸੇ ਵੇਚ ਲੋ ਤੁਹਾਡਾ ਤਲੂਫ ਹੈ ਉਹਨਾਂ ਨੇ ਹੋਰ ਕਿੰਨੂ ਕਿੰਨੂ ਵੇਚ ਤਿੰਨ ਚਾਰ ਬੰਦਿਆਂ ਨੂੰ ਵੇਚ ਹਾਂਜੀ ਕਿਸੇ ਕੋਲ ਖੋਇਆ ਕੁਝ ਪਤਾ ਨਹੀਂ ਹੋਣਾ ਦਾ ਬਾਕੀ ਤੇ ਮੇਰੇ ਦੇ ਝੋਲਾ ਲੈ ਗਏ ਖੋ ਗਏ ਦੇ ਕੀ ਮੰਗ ਕਰਦੇ ਹੋ ਭਾਗੇ ਸਰਕਾਰ ਵੀ ਕਾਰਵਾਈ ਕਰੀ ਸਰਕਾਰ ਵਾਰੀ ਕਾਰਵਾਈ ਕਰੀ ਇਹਨੇ ਦੀ ਮੈਨੂੰ ਇਹ ਫਟਕ ਲੱਗੇ ਪਏ ਮੜੀਆਂ ਲੱਗੇ ਤੇ ਮਾਰਿਆ ਮੁਰਿਆ ਵੀ ਦੋ ਦਤਰ ਮਾਰਿਆ ਮੁਰਕੇ ਚਪੇੜਾ ਮਾਰੀਆਂ ਦਤਰ ਕਿੱਥੇ ਵਜਿਆ ਦਤਰ ਮੋਰਾਂ ਦੇ ਮਾਰਿਆ ਐ ਪੇਟ ਤੇ ਮਾਰਿਆ ਮੇਰੇ ਕੁੱਟਿਆ ਉਂਗਲਾ ਤੇ ਉਂਗਲਾ ਤਾਂ ਪਹਿਲੇ ਲੱਗ ਗਈ ਅੱਛਾ ਤਾਂ ਕੀ ਫੇਰ ਪੈਸੇ ਕੋਈ ਵੀ ਖੋਏ ਆ ਪੈਸੇ ਮੇਰੇ ਝੋਲੇ ਚ ਪਏ ਉਹ ਝੋਲਾ ਤੋਂ ਭੋਲ ਕੇ ਤੇ ਝੋਲੇ ਚ ਕੱਢ ਕੇ ਲੈ ਗਏ ਕਿੰਨੇ ਪੈਸੇ 1600 ਰੁਪਏ ਲਗ 4 ਵਜੇ ਨਿਕਲਿਆ ਘਰੋਂ ਅਗਲੇ ਮੈਂ ਆਈਡੀਆਈ ਮੰਦਿਰ ਦੇ ਅਗਲੇ ਪਾਸੇ ਬੰਦੇ ਨੇ ਕੋਲੋਂ ਲੰਮਿਆ ਪਾਇਆ ਸੀਗਾ ਦੋ ਤਿੰਨ ਬੰਦੇ ਖੜੇ ਦਾ ਲੈ ਕੇ ਮੈਨੂੰ ਰੋਕਣ ਲੱਗੇ ਆ ਮੈਂ ਜੋ ਲੱਗੇ ਜੀ ਆ ਗਿਆ ਮੈਂ ਥੋੜਾ ਜਿਹਾ ਟੇਢਾ ਹੋ ਕੇ ਨਿਕਲ ਗਿਆ ਪਤਾ ਨਹੀਂ ਉਹਨਾਂ ਨੇ ਮੈਨੂੰ ਦੇਖ ਲਿਆ ਜਾਂ ਕੀ ਗੱਲ ਆ ਜਾਂ ਪਹਿਚਾਨ ਲਿਆ ਉਹਨਾਂ ਨੇ ਮੈਂ ਮੰਡੀ ਆਇਆ ਇਥੋਂ ਮੁੜੇ ਭੇਜਿਆ ਤਿੰਨ ਚਾਰ ਉਹਨੇ ਜਾਂਦੇ ਚੱਲ ਗਏ ਫਿਰ ਪਤਾ ਲੱਗਾ ਕਿ ਇੱਕ ਹੋਰ ਬੰਦਾ ਕਿਹਦੀ ਸੋਦਾਰੀ ਲਾਲ ਜੀ ਇੱਥੇ ਆਪਣੇ ਆਈਡੀਆਈ ਨੂੰ ਉਹਨੂੰ ਵੀ ਅਗਲੇ ਪਾਸੇ ਪੁਲੀਸ ਦੇ ਤੇ ਘੇਰ ਕੇ ਉਹਦੀ ਲਾਤ ਤੋੜਦੀ ਹੋਇਆ ਮੈਂ ਕਿ ਐਡਮਿਟ ਆ ਹਸਪੀਟਲ ਹੋਇਆ ਵੀ ਇਹ ਕੋਚੋ ਨਾ ਤਾਂ ਹਾਂਜੀ ਉਹਨਾਂ ਕੋ ਖੋਇਆ ਉਹਨਾਂ ਨੇ ਮੈਨੂੰ ਪਤਾ ਆ ਮੁੰਡਾ ਜਿਹੜਾ ਹੁੰੜਿਆ ਸੀ ਕਿਤੇ ਮੰਡੀ ਬੰਦਾ ਕੰਮ ਕਰਦਾ ਵਿਚਾਰਾ ਗਰੀਬ ਆਦਮੀ ਇਹਦੇ ਝੋਲੇ ਚਾਲੇ ਸੀਗੇ ਕੋਈ ਬੈਂਕ ਦੀਆਂ ਕਾਪੀਆਂ ਕੁੱਪੀਆਂ ਸੀਗੀਆਂ ਉਹ ਖੋਲੀਆਂ ਨੇ ਤੇ ਕਾਫੀ ਸਟਾ ਸਟਾ ਲੱਗੀਆਂ ਨੇ ਹੋਰ ਕਿੰਨੇ ਉਹਨੂੰ ਪਏ ਬਾਕੀ 4-5 ਬੰਦੇ ਹੋਰ ਇੱਕ ਲੀਵਰ ਆ ਉਹ ਸੀਗਾ ਇੱਕ ਮੁੰਡਾ 100 ਹਾਲ ਤੋਂ ਆਂਦਾ ਉਹਦੀ ਜੇਬ ਜੱਤੀ ਰੁਪਈਏ ਸੀਗੇ ਉਹ ਕੱਢ ਲਏ ਕਹਿੰਦੇ ਜੋ ਹੈਗਾ ਕੱਢ ਦੇ ਤੇ ਮੈਨ ਮਿੱਕੀ ਦਾ ਸੀਗਾ ਟੁੱਟੀ ਤੇ ਜਿੱਦਾਂ ਮਾਹੌਲ ਖਰਾਬ ਹੋ ਰਿਹਾ ਕੱਲ ਕਿਬੜੀ ਨਹਿਰ ਤੇ ਲਗਾਤਾਰ ਵਾਰ ਲਾਤ ਹੋ ਰਹੀਆ ਮੋਬਾਈਲ ਵੀ ਖੋਇਆ ਕੀ ਮੰਗ ਕਰੀਓ ਅਸੀਂ ਮੰਗ ਕੀ ਕਰਨੀ ਆ ਜੀ ਗਵਰਨਮੈਂਟ ਕੋ ਅੰਨੀ ਚ ਹੈ ਨਹੀਂ ਗਵਰਨਮੈਂਟ ਨੂੰ ਸਾਰਾ ਪਤਾ ਹੈ ਜੇ ਇਸੇ ਤਰ੍ਹਾਂ ਗਵਰਨਮੈਂਟ ਚੱਲਦੀ ਰਹੇ ਤੇ ਆਮ ਬੰਦੇ ਦਾ ਜੀਣਾ ਇੱਥੇ ਹਰਾਮਾ ਹਰਾਮ ਹੈ ਇਸ ਅਰਗੇ ਦੁਨੀਆ ਬਾਹਰ ਨੂੰ ਤੋੜੀ ਜਾਂਦੀ ਆ ਇੱਥੇ ਕੋਈ ਬੰਦਾ ਸਿਕਿਉਰ ਹੈ ਹੀ ਨਹੀਂ ਕਿਸੇ ਮੋੜ ਦੇ ਤੇ ਜੋ ਕੋ ਧੀ ਬੰਦ ਸਿਕਿਉਰ ਨਹੀਂ ਕਿਸੇ ਦੇ ਮੋਬਾਈਲ ਖੋਲ ਲੈਂਦੇ ਕਿਸੇ ਦਾ ਕੁਝ ਕਰਦੇ ਆ ਸਰੇ ਆਮ ਮੰਡੀ ਚ ਸਵੇਰੇ ਸਵੇਰੇ ਆਵਾਜਾਈ ਅਨਿ ਸ਼ੁਰੂ ਹੋ ਜਾਂਦੀ ਲੋਕੀ ਆਨੇ ਸ਼ੁਰੂ ਹੋ ਜਾਂਦੇ ਪੈਸੇ ਲੈ ਲੈਣਾ ਉੱਥੇ ਹੀਰਾ ਹੁੰਦਾ ਉਦੋਂ ਹਾਂਜੀ ਤੇ ਲੱਗਦਾ ਨਹੀਂ ਕਿ ਇਹੋ ਜਿਹਾ ਵਰਤਾਰਾ ਕਰੀਏ ਇਹ ਪਪੀਤੇ ਵਾਲੇ ਇਹ ਮਾੜੀਆਂ ਤੇ ਪ੍ਰਸ਼ਾਸਨ ਨੂੰ ਚਾਹੀਦਾ ਇਹ ਤੇ ਜੋ ਜ਼ਿਲ੍ਹਾ ਲੈਵਲ ਦੇ ਤੇ ਪ੍ਰਸ਼ਾਸਨ ਨੂੰ ਚਾਹੀਦਾ ਜੋ ਪੀਸਾ ਲੈਂਦੇ ਉਹਨਾਂ ਨੂੰ ਚਾਹੀਦਾ ਕਰਨਾ ਕਿ ਅਸੀਂ ਕਿਹਦੇ ਤਰੀਕੇ ਨਾਲ ਇਕੱਠੇ ਕਰੀਏ ਜਾਂ ਇੱਥੇ ਕਿ ਪਰਮਨੈਂਟ ਡਿਊਟੀ ਲਈਏ ਪਟ੍ਰੋਲਿੰਗ ਲਈਏ ਜਦੋਂ ਸਵੇਰੇ ਬੰਦੇ ਆਉਂਦੇ ਆ ਉਹ ਦੋ ਚਾਰ ਚੱਕਰ ਕੱਟਣ ਸਿਵਲ ਡ੍ਰਾਂਸ ਨੂੰ ਪਤਾ ਲੱਗ ਜਾਵੇ ਵੀ ਇਹ ਬੰਦੇ ਇੱਥੇ ਵਕਿਆ ਹੈ ਨਹੀਂ ਆਪੇ ਬੰਦੇ ਫੜੇ ਜਾਂਦੇ ਆ ਹੋਣ ਹਥਿਆਰ ਵੀ ਹੁੰਦੇ ਆ ਹਾਂਜੀ ਅਸੀਂ ਤੇ ਮੈਂ ਤੇ ਦੋ ਤਿੰਨ ਦਾਜ ਦੇਖਿਆ ਜੀ ਉਹਨਾਂ ਕੋਲ ਇੱਕ ਬੇਸਬਾਲ ਸੀਗਾ ਬੇਸਬੈਂਟ ਦੇ ਫੜਿਆ ਸੀਗਾ ਆਮ ਬੰਦਿਆਂ ਤਾਂ ਬਹੁਤ ਮੁਸ਼ਕਲ ਆ ਜੀ ਬੰਦੇ ਨਾਲ ਆਣਾ ਸਭ ਬੰਦ ਕਰਦਾ ਕਾਰੋਬਾਰ ਕੀ ਕਰੀਏ ਦੱਸੋ ਹੁਣ ਜਿਹਨਾਂ ਦੇ ਕਾਰੋਬਾਰ ਸਵੇਰੇ 4 ਵਜੇ ਆ ਕੇ ਇੱਥੇ ਰੋਟੀ ਕਮਾਉਣੀ ਆ ਉਹਦੇ ਬੰਦਾ ਬਹੁਤ ਮਜਬੂਰ ਆ ਇਹ ਤੁਹਾਨੂੰ ਗਵਰਨਮੈਂਟ ਨੂੰ ਚਾਹੀਦਾ ਕਿ ਇਸ ਤਰੀਕੇ ਨਾਲ ਹੁਣ ਦੇਖੋ ਪਿੱਛੇ ਜੀ ਅਸੀਂ ਗਿਆ ਹੈਗਾ ਉਹਨਾਂ ਪੈਟਰੋਲੀਅਮ ਵਾਲੇ ਭੇਜਦੇ ਆ ਪੈਟਰੋਲੀਅਮ ਵਾਲੇ ਹੱਥ ਮਾਰ ਕੇ ਚੱਲ ਜਾਂਦੇ ਆ ਉਹਦਾ ਮਤਲਬ ਕੋਈ ਗੱਲ ਬੰਦ ਹੀ ਨਹੀਂ ਗਈ ਪਤੋਕ ਨਹੀਂ ਮੰਨਦਾ ਇਹ ਪਲੈਨਿੰਗ ਕਰਨਾ ਚਾਹੀਦਾ ਇਹ ਦੇ ਡਿਸਟ੍ਰਿਕਟ ਲੈਵਲ ਦੇ ਉੱਤੇ ਸਿਕਿਉਰਟੀ ਹੋਣੀ ਚਾਹੀਦੀ ਹਾਂਜੀ ਇਹ ਪਲੈਨਿੰਗ ਕਰਨਾ ਚਾਹੀਦਾ ਜੋ ਐਸੇ ਬੰਦੇ ਹੋਣ ਜਿਹਨਾਂ ਨੂੰ ਪਤਾ ਨਾ ਹੈ ਕਿ ਸਿਕਿਉਰਟੀ ਦੇ ਬੰਦੇ ਆ ਤੇ ਇਹ ਨੱਥ ਪਾਣੀ ਚਾਹੀਦੀ ਹੈ ਜੀ ਆਪਾਂ ਤੇ ਬੇਨਤੀ ਕਰਨੇ ਆ ਅਸੀਂ ਨੂੰ ਅੱਜ ਸਾਡੇ ਲੱਗੀਆਂ ਕੱਲ੍ਹ ਕਿਹਦੇ ਲੱਗਣਗੀਆਂ ਬਿਊਰੋ ਰਿਪੋਰਟ ਜਗਬਾਣੀ ਟੀਵੀ